ਜ਼ਿਲ੍ਹੇ ਦੇ ਸਮੁੱਚੇ ਜ਼ਿੰਮੇਵਾਰ ਸੱਜਣ, ਮਾਨਸਾ ਜ਼ਿਲ੍ਹੇ ਤੋਂ ਵੱਖ-ਵੱਖ ਨਗਰਾਂ ਚੋਂ, ਭੀਖੀ ਮਾਨਸਾ ਸ਼ਹਿਰਾਂ ਚੋਂ ਆਈ ਸਮੁੱਚੀ ਸੰਗਤ, ਬਹੁਤ ਸਤਿਕਾਰਯੋਗ, ਜਿਨ੍ਹਾਂ ਨੇ ਲਗਾਤਾਰ 15 ਸਾਲ ਮਾਨਸਾ ਹਲਕੇ ਦੀ ਨੁਮਾਇੰਦਗੀ ਕੀਤੀ, ਸਰਦਾਰ ਸੁਖਵਿੰਦਰ ਸਿੰਘ ਜੀ ਔਲਖ ਸਾਹਿਬ, ਬਹੁਤ ਸਤਿਕਾਰਯੋਗ ਚੇਅਰਮੈਨ ਸਾਹਿਬ, ਕੋਟੜਾ ਸਾਹਿਬ, ਸਾਰੇ ਹੀ ਪ੍ਰੈਸ ਵਾਲੇ ਸਾਡੇ ਵੀਰ, ਹਲਕਾ ਸਰਦੂਲਗੜ੍ਹ ਤੋਂ ਸਾਰੇ ਹੀ ਜ਼ਿੰਮੇਵਾਰ ਸੱਜਣ, ਹਲਕਾ ਬੁਢਲਾਡਾ ਬਰੇਟਾ ਤੋਂ ਸਾਰੇ ਹੀ ਜ਼ਿੰਮੇਵਾਰ ਸੱਜਣ, ਮਾਨਸਾ ਹਲਕੇ ਦੀਆਂ ਸਮੁੱਚੀਆਂ ਸੰਗਤਾਂ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੁਹਾਡਾ ਸਮੁੱਚੀ ਸੰਗਤ ਦਾ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਸਾਰੇ ਹੀ ਪ੍ਰਬੰਧਕਾਂ ਵੱਲੋਂ ਜਿੱਥੇ ਧੰਨਵਾਦ ਕਰਦਾ, ਉੱਥੇ ਜੀਓ ਆਇਆਂ ਕਹਿਣਾ। ਤੁਹਾਡੇ ਸਾਰੇ ਮਾਨਸਾ ਜ਼ਿਲ੍ਹੇ ਦੀ ਸੰਗਤ ਵੱਲੋਂ ਸਤਿਕਾਰਯੋਗ ਭਰਤੀ ਕਮੇਟੀ 5 ਮੈਂਬਰੀ ਤੇ ਹੋਰ ਪੰਜਾਬ ਦੇ ਜਿੰਨੇ ਵੀ ਨਾਮਵਰ ਸ਼ਖਸੀਅਤਾਂ ਸਟੇਜ ਤੇ ਬਿਰਾਜਮਾਨ ਨੇ, ਤੁਹਾਡੇ ਸਾਰਿਆਂ ਵੱਲੋਂ ਉਹਨਾਂ ਨੂੰ ਜੀਓ ਆਇਆਂ ਕਹਿਣਾ ਮਾਨਸਾ ਜ਼ਿਲ੍ਹੇ ਚ ਆਉਣ ਦੇ। ਨਾਲ ਹੀ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ 3.5 ਕਰੋੜ ਆਬਾਦੀ ਹੈ ਸਿੱਖਾਂ ਦੀ ਸੰਸਾਰ 'ਚ, ਤੇ ਪੂਰਬਲੇ ਕਰਮਾਂ ਵਾਲੇ ਨੇ 5 ਮੈਂਬਰ ਜਿਨ੍ਹਾਂ ਨੂੰ ਸਿੰਘ ਸਾਹਿਬਾਨਾਂ ਨੇ ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨ ਲਈ, ਪੁਨਰ ਗਠਨ ਕਰਨ ਲਈ ਨਾਮਜ਼ਦ ਕੀਤਾ, ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਸਾਨੂੰ ਆਸ ਹੈ ਤੁਹਾਡੇ ਤੇ ਕਿ ਜਿਸ ਸ਼ਿੱਦਤ ਦੇ ਨਾਲ ਤੁਸੀਂ ਅਕਾਲ ਤਖਤ ਸਾਹਿਬ ਦਾ ਹੁਕਮ ਮੰਨਿਆ, ਸਾਰੇ ਪੰਜਾਬ ਤੇ ਜ਼ਿਲ੍ਹਿਆਂ 'ਚ ਵਿਚਰ ਰਹੇ ਹੋ, ਮਾਨਸਾ ਜ਼ਿਲ੍ਹੇ ਦੀ ਸਮੁੱਚੀ ਸੰਗਤ ਤੁਹਾਡਾ ਹਰ ਕਦਮ ਤੇ ਹਰ ਮੋੜ ਤੇ ਸਾਥ ਦੇਵੇਗੀ। ਇਹ ਮਾਨਸਾ ਜ਼ਿਲ੍ਹੇ ਦੀ ਸੰਗਤ ਵੱਲੋਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਆ। ਮੈਂ ਬੇਨਤੀ ਕਰਦਾ ਕਿ ਇਹ ਸਮਾਗਮ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਸਤਿਕਾਰ ਕਰੀਏ ਉਸ ਤਖਤ ਦਾ ਜਿੱਥੋਂ ਵੱਡੇ ਵੱਡੇ ਫੈਸਲੇ ਹੋਏ ਨੇ। ਜਿਸ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਗੁਨਾਹਗਾਰਾਂ ਨੂੰ ਧਾਰਮਿਕ ਸਜ਼ਾਵਾਂ ਲੱਗੀਆਂ ਨੇ, ਹਰੇਕ ਉਹ ਸਿੱਖ ਜਿਹਨੇ ਚਾਹੇ ਜਿੱਡਾ ਮਰਜ਼ੀ ਗੁਨਾਹ ਕੀਤਾ ਹੈ, ਉਹ ਜਾ ਕੇ ਸਿਰ ਝੁਕਾ ਕੇ ਹੁਕਮ ਮੰਨਦਾ ਹੈ। ਤੇ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸੰਗਤਾਂ ਵੱਲੋਂ ਸੰਗਤਾਂ ਨੂੰ ਐਸੇ ਆਦੇਸ਼ ਵੀ ਆਏ ਨੇ ਕਿ ਤੁਸੀਂ ਅੱਗੇ ਕੀ ਕਰਨਾ ਹੈ। ਉਸੇ ਆਦੇਸ਼ ਮੁਤਾਬਕ ਆ ਸਤਿਕਾਰਯੋਗ ਪੰਜ ਮੈਂਬਰੀ ਕਮੇਟੀ ਆਪਣੇ ਅੱਜ ਮਾਨਸਾ ਜ਼ਿਲ੍ਹੇ 'ਚ ਆਈ ਹੈ, ਉਹਨਾਂ ਦਾ ਆਦੇਸ਼ ਮੰਨਿਆ, ਹੁਕਮ ਮੰਨਿਆ। ਮੈਂ ਧੰਨਵਾਦ ਕਰਦਾ ਇਹਨਾਂ ਸਾਰਿਆਂ ਦਾ। ਪੰਚ ਪ੍ਰਧਾਨੀ ਸਿਸਟਮ ਹੈ ਸਾਡੇ 'ਚ, ਜਿਨ੍ਹਾਂ ਨੇ ਸ਼ਿੱਦਤ ਨਾਲ ਇਸ ਨੂੰ ਸਵੀਕਾਰਿਆ, ਹੁਕਮ ਮੰਨਿਆ। ਮੈਂ ਅਕਾਲ ਤਖਤ ਸਾਹਿਬ ਨੂੰ ਆਪਾਂ ਸਾਰੇ ਸਮਰਪਿਤ ਹੋਈਏ, ਦੋ ਕੁ ਜਕਾਰੇ ਅਕਾਲ ਤਖਤ ਸਾਹਿਬ ਦੇ ਨਾਂ ਤੇ ਗਜਾ ਕੇ ਇਹ ਕਾਰਵਾਈ ਹੈ ਜਿਹੜੀ ਸ਼ੁਰੂ ਕਰੀਏ। ਸ਼੍ਰੀ ਅਕਾਲ ਤਖਤ ਮਹਾਨ ਹੈ। ਦੋਨੋਂ ਹੱਥ ਖੜੇ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਮਹਾਨ ਹੈ, ਸ਼੍ਰੀ ਅਕਾਲ ਤਖਤ ਸਾਹਿਬ ਮਹਾਨ ਹੈ, ਸ਼੍ਰੀ ਅਕਾਲ ਤਖਤ ਸਾਹਿਬ ਮਹਾਨ ਹੈ, ਸ਼੍ਰੀ ਅਕਾਲ ਤਖਤ ਸਾਹਿਬ ਮਹਾਨ ਹੈ। ਬੋਲੇ ਸੋ ਨਿਹਾਲ। ਤੁਹਾਡਾ ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰਦਾ ਸਰਦਾਰ ਸੁਖਵਿੰਦਰ ਸਿੰਘ ਔਲਖ ਸਾਹਿਬ ਨੂੰ ਕਿ ਉਹ ਆਈ ਹੋਈ ਸਮੁੱਚੀ ਸੰਗਤ ਨੂੰ ਜੀਓ ਆਇਆਂ ਕਹਿਣ। ਸਰਦਾਰ ਸੁਖਵਿੰਦਰ ਸਿੰਘ ਜੀ ਔਲਖ ਸਾਹਿਬ।
ਬਹੁਤ ਹੀ ਸਤਿਕਾਰਯੋਗ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮਨੋਨੀਤ ਕੀਤੀ ਹੋਈ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਸਾਹਿਬਾਨ, ਉਹਨਾਂ ਦੇ ਨਾਲ ਸਟੇਜ ਤੇ ਬੈਠੀ ਹੋਈ ਸਾਡੀ ਲੀਡਰਸ਼ਿਪ, ਆ ਸਾਹਮਣੇ ਤੇ ਸਟੇਜ ਤੇ ਮੇਰੇ ਖੱਬੇ ਪਾਸੇ ਬੈਠੀ ਹੋਈ ਸਮੁੱਚੀ ਸੰਗਤ, ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਮਾਣ ਕਰਦੇ ਹਾਂ ਇਸ ਗੱਲ ਤੇ, ਜਿੱਥੇ ਮੈਂ ਜੀਓ ਆਇਆਂ ਕਹਿਣ ਵਾਸਤੇ ਖੜਾ ਹੋਇਆ, ਸਾਨੂੰ ਮਾਣ ਹੈ ਇਸ ਗੱਲ ਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਣਾਈ ਕਮੇਟੀ, ਜਦੋਂ ਅਸੀਂ ਬੇਨਤੀ ਕੀਤੀ ਕਿ ਸਾਨੂੰ ਟਾਈਮ ਦਿਓ ਜੀ ਮਾਨਸਾ ਜ਼ਿਲ੍ਹੇ ਨੂੰ, ਇਹ ਕਹਿੰਦੇ ਦੱਸੋ 6 ਤੱਕ ਦਾ ਤਕਰੀਬਨ ਤਰੀਕਾਂ ਬੁੱਕ ਨੇ, ਉਦੋਂ ਬਾਅਦ ਆ 9 ਤਰੀਕ ਸਾਡੇ ਮਾਨਸਾ ਜ਼ਿਲ੍ਹੇ ਲਈ ਵਡਭਾਗੀ ਹੈ। ਅੱਜ ਦਾ ਦਿਨ ਸਾਡੇ ਲਈ ਬਹੁਤ ਵੱਡੀ ਖੁਸ਼ੀ ਵਾਲਾ ਹੈ। ਕੱਲਾ ਇਹ ਨਹੀਂ ਕਿ ਸਾਡੇ ਲੀਡਰ ਸਾਹਿਬਾਨ ਆਏ ਨੇ, ਲੇਕਿਨ ਮੰਤਵ ਬਹੁਤ ਵੱਡਾ ਹੈ। ਮੰਤਵ ਇਹ ਹੈ ਕਿ ਪੰਜਾਬ ਦੀ ਵਾਰਸ ਪਾਰਟੀ ਸ਼੍ਰੋਮਣੀ ਅਕਾਲੀ ਦਲ, ਜਿਹੜੀ ਲੋਕ ਕਹਿੰਦੇ ਸੀ ਆਈਸੀਯੂ ਚਲੀ ਗਈ, ਇਹ ਜਿਹੜੀ ਬਿਲਕੁਲ ਨਿਘਾਰ ਤੇ ਵਾਗੀ, ਵੱਡੇ ਵੱਡੇ ਬੁੱਧੀਜੀਵੀ ਬਹਿਸ ਕਰਦੇ ਸੀ ਅਕਾਲੀ ਦਲ ਖਤਮ ਹੋਣ ਲੱਗਿਆ। ਵਿਧਾਨ ਸਭਾ 'ਚ ਵੀ 2-3 ਮੈਂਬਰ, ਪਾਰਲੀਮੈਂਟ ਦੇ ਵਿੱਚ ਵੀ ਸਾਡੀ ਕਾਰਗੁਜ਼ਾਰੀ ਬਾਹਲੀ ਵਧੀਆ ਨਹੀਂ। ਹੋਰ ਵੀ ਕਈ ਗੱਲਾਂ ਆਈਆਂ, ਮੈਂ ਉਹਨਾਂ ਦਾ ਵਿਸਤਾਰ ਦੇ ਵਿੱਚ ਨਹੀਂ ਜਾਂਦਾ, ਲੇਕਿਨ ਸ਼੍ਰੀ ਅਕਾਲ ਤਖਤ ਸਾਹਿਬ ਦਾ ਮੈਂ ਰਿਣੀ ਹਾਂ, ਧੰਨਵਾਦ ਕਰਦਾ ਤੁਹਾਡੇ ਸਾਰਿਆਂ ਵੱਲੋਂ ਜਿਨ੍ਹਾਂ ਨੇ ਇੱਕ ਉਪਰਾਲਾ ਕੀਤਾ, 7 ਮੈਂਬਰੀ ਕਮੇਟੀ ਬਣਾਈ, 2 ਮੈਂਬਰ ਰਿਜ਼ਾਈਨ ਕਰਕੇ, ਵੱਖਰੀ ਗੱਲ ਹੈ। ਕਿਉਂ ਪੰਜਾਬ ਦੇ ਵਿੱਚ ਖੇਤਰੀ ਪਾਰਟੀ ਨੂੰ ਤਕੜਾ ਕਰਨ ਲਈ ਉਹਨਾਂ ਨੇ ਇਹ ਚੰਗਾ ਕਦਮ ਚੱਕਿਆ। ਇੱਕੋ ਗੱਲ ਕਹਿ ਕੇ ਮਾਫੀ ਲਊਂਗਾ, ਆ ਸਾਰੀ ਸੰਗਤ ਬੈਠੀ ਹੈ, ਜ਼ਿਆਦਾ ਗੁਰਸਿੱਖ ਬੰਦੇ ਨੇ ਵਿੱਚ, ਮੈਨੂੰ ਮਾਣ ਹੈ ਇਸ ਗੱਲ ਦਾ। ਜਿਸ ਦਿਨ 2 ਦਸੰਬਰ ਨੂੰ ਹੁਕਮਨਾਮੇ ਹੋਏ, ਮੇਰੀ ਇੱਕ ਵਿਦਵਾਨ ਨਾਲ ਗੱਲ ਹੋਈ, ਬਹੁਤ ਵੱਡਾ ਪ੍ਰਚਾਰਕ ਹੈ ਪੰਜਾਬ ਦਾ, ਬਾਹਰਲੇ ਦੇਸ਼ਾਂ ਜਾਂਦਾ ਹੈ, ਪਤਾ ਨਹੀਂ ਕਿੰਨਾ ਕੁ ਇਕੱਠ ਉਹਦੀਆਂ ਸਭਾਵਾਂ ਦੇ ਵਿੱਚ, ਉਹਦੇ ਪ੍ਰੋਗਰਾਮਾਂ ਦੇ ਵਿੱਚ, ਕੀਰਤਨਾਂ ਦੇ ਵਿੱਚ ਹੁੰਦਾ ਹੈ। ਮੈਂ ਉਸ ਦਿਨ ਹੀ ਅੰਮ੍ਰਿਤਸਰ ਸਾਹਿਬ ਤੋਂ ਉਹਨਾਂ ਨਾਲ ਗੱਲ ਕਰੀ, ਉਹ ਕਹਿੰਦੇ ਵੀ ਵਿਲੱਖਣ ਗੱਲ ਹੈ, ਕੌਮ ਦਾ ਸਿਰ ਉੱਚਾ ਹੋਇਆ, ਦੂਜੀਆਂ ਕੌਮਾਂ ਦੇਖਦੀਆਂ ਨੇ ਕਿ ਸਿੱਖਾਂ ਕੋਲੇ ਕਿਹੋ ਜਿਹਾ ਸਥਾਨ ਹੈ ਜਿੱਥੋਂ ਅਜਿਹੇ ਫੈਸਲੇ ਹੁੰਦੇ ਨੇ। ਸਾਡਾ ਸਿਰ ਉੱਚਾ ਹੋਇਆ ਕੌਮ ਦਾ। ਇਹ ਕਮੇਟੀ ਨੇ ਆਪਦਾ ਕੰਮ ਸ਼ੁਰੂ ਕੀਤਾ ਅਰਦਾਸ ਕਰਕੇ ਅਕਾਲ ਤਖਤ ਸਾਹਿਬ ਤੋਂ। ਸੱਚ ਪੁੱਛੋ ਜਿੱਥੇ ਜਾਂਦੇ ਨੇ, ਪਹਿਲੀ ਗੱਲ ਤਾਂ ਵਧਾਈ ਦੇ ਪਾਤਰ ਨੇ, ਕਰਮਾਂ ਵਾਲੇ ਨੇ। 3.5 ਕਰੋੜ ਸਿੱਖਾਂ ਦੇ ਵਿੱਚੋਂ ਇਹਨਾਂ ਦੀ ਚੋਣ ਕੀਤੀ ਹੈ ਅਕਾਲ ਤਖਤ ਸਾਹਿਬ ਨੇ, ਮੈਂ ਇਹਨਾਂ ਨੂੰ ਵਧਾਈ ਦਿੰਦਾ।
ਉਸ ਤੋਂ ਬਾਅਦ ਜਿੱਥੇ ਕਿਤੇ ਗਏ ਨੇ, ਸਾਰੇ ਜ਼ਿਲ੍ਹਿਆਂ ਦੇ ਵਿੱਚ ਬਹੁਤ ਵੱਡਾ ਸਵਾਗਤ, ਬਹੁਤ ਵੱਡੇ ਇਕੱਠ ਤੇ ਲੋਕ ਤਬਦੀਲੀ ਚਾਹੁੰਦੇ ਨੇ, ਲੋਕ ਬਦਲਣਾ ਚਾਹੁੰਦੇ ਨੇ ਇਸ ਨਿਜ਼ਾਮ ਨੂੰ। ਕਿਹੜੇ ਨਿਜ਼ਾਮ ਨੂੰ? ਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਇੱਥੇ ਕਿਹੜੀ ਆਵੇ, ਕੌਣ ਪੰਜਾਬ ਨੂੰ ਸਾਂਭੇ। ਅੱਜ ਜਿਹੜੇ ਬੋਕਰ ਵਾਲੇ ਉਰੇ ਰਾਜ ਕਰਦੇ ਨੇ ਜਾਂ ਕਾਂਗਰਸ ਵਾਲੇ ਕਰਕੇ ਗਏ ਨੇ, ਵੀਰੋ, ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ ਤੁਹਾਡਾ ਭਲਾ ਨਹੀਂ ਕਰ ਸਕਦੀਆਂ। ਮੈਂ ਅੱਜ ਤੁਹਾਡਾ ਬਹੁਤ ਵੱਡਾ ਜਿਹੜਾ ਬਹੁਤ ਵੱਡਾ ਇਕੱਠ ਹੈ, ਇਆਲੀ ਸਾਹਿਬ, ਪਰਮਿੰਦਰ ਜੀ, ਸਾਰੇ ਜਿਹੜੇ ਪੰਜ ਮੈਂਬਰੀ ਕਮੇਟੀ ਵਾਲੇ ਮੈਂਬਰ ਸਾਹਿਬਾਨ ਮਹਿਸੂਸ ਕਰਦੇ ਨੇ ਕਿ ਛੋਟਾ ਜਿਹਾ ਜ਼ਿਲ੍ਹਾ ਹੈ ਤੇ ਬਾਦਲਾਂ ਦਾ ਬਹੁਤ ਵੱਡਾ ਗੜ੍ਹ ਹੈ ਇੱਥੇ, ਲੇਕਿਨ ਤੁਸੀਂ ਵੱਡੀ ਗਿਣਤੀ ਵਿੱਚੋਂ ਆਇਆ, ਜਿੱਥੇ ਮੈਂ ਤੁਹਾਡਾ ਧੰਨਵਾਦ ਕਰਦਾ, ਉੱਥੇ ਪੰਜ ਮੈਂਬਰੀ ਕਮੇਟੀ ਨੂੰ, ਸਾਡੇ ਲੀਡਰ ਸਾਹਿਬਾਨ ਨੂੰ ਆਪਣੇ ਵੱਲੋਂ ਜੀਓ ਆਇਆਂ ਕਹਿਣਾ। ਮੇਰੇ ਕੋਲੇ ਸ਼ਬਦ ਨਹੀਂ, ਮੇਰੇ ਕੋਲੇ ਲਫ਼ਜ਼ ਨਹੀਂ, ਸਾਥੋਂ ਚਾਅ ਚੱਕਿਆ ਨਹੀਂ ਜਾਂਦਾ। ਅਸੀਂ ਪੰਜ ਮੈਂਬਰੀ ਕਮੇਟੀ ਤੇ ਸਾਡੇ ਲੀਡਰ ਸਾਹਿਬਾਨ ਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਚਲਾਓ ਕੰਮ, ਅਸੀਂ ਕਾਫਲੇ ਤੁਹਾਡੇ ਕਾਫਲੇ ਬਣ ਕੇ ਤੁਹਾਡੇ ਨਾਲ ਚੱਲਾਂਗੇ। ਤੁਹਾਡਾ ਧੰਨਵਾਦ, ਜੀਓ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਲਖ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰਦਾ ਸਰਦਾਰ ਅਮਰ ਸਿੰਘ ਜੀ ਚਾਹਲ, ਰਿਟਾਇਰਡ IG, ਉਹਨਾਂ ਨੂੰ ਬੇਨਤੀ ਹੈ ਕਿ ਸਟੇਜ ਤੇ ਆ ਕੇ ਬੈਠਣ ਕਿਰਪਾਲਤਾ ਕਰਨ। ਮੈਂ ਬੇਨਤੀ ਕਰਦਾ ਕਿ ਅਸੀਂ ਤੁਹਾਡੀ ਤਕਲੀਫ ਨੂੰ ਸਮਝਦੇ ਹਾਂ, ਥੋੜੀ ਗਰਮੀ ਹੈ, ਤੁਹਾਨੂੰ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਕਿ ਜੇ ਕਿਸੇ ਸਿਸਟਮ ਨੂੰ ਬਦਲਣਾ ਹੈ, ਕਿਸੇ ਖਰਾਬ ਢਾਂਚੇ ਨੂੰ ਤਬਦੀਲੀ 'ਚ ਲੈ ਕੇ ਆਉਣਾ ਹੈ, ਤਾਂ ਥੋੜੀ ਬਹੁਤ ਤਕਲੀਫ ਆਪਾਂ ਨੂੰ ਜਰਨੀ ਪੈਣੀ ਹੈ। ਅਸੀਂ ਮਾਫੀ ਮੰਗਦੇ ਹਾਂ ਕਿ ਅਸੀਂ ਓਨਾ ਪ੍ਰਬੰਧ ਨਹੀਂ ਕਰ ਸਕੇ। ਤੁਹਾਨੂੰ ਬੇਨਤੀ ਹੈ ਕਿ ਜ਼ਿਆਦਾ ਲੰਮਾ ਆਪਾਂ ਨਹੀਂ ਪ੍ਰੋਗਰਾਮ ਕਰਨਾ। ਤੁਹਾਨੂੰ ਬੇਨਤੀ ਹੈ ਕਿ ਜਿਹੜੇ ਪੰਜ ਮੈਂਬਰੀ ਕਮੇਟੀ ਤੇ ਸਾਡੇ ਕੋਲ ਬੁਲਾਰੇ ਆਏ ਨੇ, ਸਾਰਿਆਂ ਦਾ ਇੱਕ ਇੱਕ ਲਫ਼ਜ਼ ਕੀਮਤੀ ਹੈ, ਉਹਨਾਂ ਦੇ ਮੁਖਾਰਬਿੰਦ ਤੋਂ ਬੋਲਿਆ, ਸਭ ਨੇ ਸੁਣ ਕੇ ਜਾਣ ਦੀ ਕਿਰਪਾਲਤਾ ਕਰਨੀ ਹੈ। ਮੈਂ ਬੇਨਤੀ ਕਰਦਾ ਬਹੁਤ ਸਤਿਕਾਰਯੋਗ ਸਰਦਾਰ ਸੰਤਾ ਸਿੰਘ ਜੀ ਉਮੇਦਪੁਰੀ, ਜਿਹੜੇ ਬਹੁਤ ਗੁਰਸਿੱਖ ਨੇ, ਜਿਹੜੇ ਪਰਮ ਮਿੱਤਰ ਨੇ। 2007 ਦੇ ਵਿੱਚ ਦਾਸ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਾਕਿਸਤਾਨ ਦੀ ਯਾਤਰਾ ਦਾ ਜਥਾ ਲੈ ਕੇ ਜਾਣ ਦਾ, ਜਥੇਦਾਰ ਬਣਨ ਦਾ ਸੁਭਾਗ ਪ੍ਰਾਪਤ ਹੋਇਆ। ਅਕਾਲੀ ਦਲ ਵੱਲੋਂ ਇਹਨਾਂ ਨੂੰ ਵੀ ਜਥੇ ਦਾ ਜਥੇਦਾਰ ਥਾਪਿਆ ਗਿਆ। ਅਸੀਂ ਇਕੱਠੇ 10 ਦਿਨ ਪਾਕਿਸਤਾਨ 'ਚ ਰਹੇ। ਬਹੁਤ ਚੰਗੇ ਸੁਭਾਅ ਦੇ ਉਦਮੀ ਨੇ। ਉਹਨਾਂ ਨੂੰ ਬੇਨਤੀ ਕਰਦਾ ਕਿ ਉਹਨਾਂ ਦੇ ਬੋਲਣ ਤੋਂ ਪਹਿਲਾਂ ਜਥੇਦਾਰ ਕੌਰ ਸਿੰਘ ਜੀ ਖਾਰਾ, ਦਰਸ਼ਨ ਸਿੰਘ ਜੀ ਚੇਅਰਮੈਨ ਭੰਦੋਲ ਸਾਹਿਬ, ਜਸਵੰਤ ਸਿੰਘ ਜੀ ਕੋਟੜਾ, ਜਗਸੀਰ ਸਿੰਘ ਜੀ ਐਕਸ ਪ੍ਰਧਾਨ ਤੇ ਬਹੁਤ ਸਤਿਕਾਰਯੋਗ ਖਿਆਲਾ ਸਾਹਿਬ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਨੇ ਐਕਸ, ਉਹਨਾਂ ਨੂੰ ਬੇਨਤੀ ਹੈ ਕਿ ਸਿਰ ਪਾਓ, ਉਹਨਾਂ ਨੂੰ ਭੇਟ ਕਰਨ। ਜਥੇਦਾਰ ਸੰਤਾ ਸਿੰਘ ਜੀ ਉਮੇਦਪੁਰੀ, 5 ਮੈਂਬਰੀ ਭਰਤੀ ਕਮੇਟੀ ਦੇ ਗੁਰਮੁਖ ਪਿਆਰੇ, ਉਹਨਾਂ ਨੂੰ ਬੇਨਤੀ ਹੈ ਕਿ ਮੰਚ ਤੇ ਆਉਣ।
ਪਰਮ ਸਨਮਾਨਯੋਗ ਮਾਨਸਾ ਜ਼ਿਲ੍ਹਾ ਦੇ ਅੱਜ ਦੀ ਇਸ ਪ੍ਰਮੁੱਖ ਮੀਟਿੰਗ ਦੇ ਵਿੱਚ ਮੰਚ ਤੇ ਸੁਸ਼ੋਭਿਤ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਗਠਿਤ ਕੀਤੀ ਗਈ 5 ਮੈਂਬਰੀ ਦੇ ਭਰਤੀ ਕਮੇਟੀ ਦੇ ਸਾਰੇ ਮੈਂਬਰ ਸਾਹਿਬਾਨ, ਸਰਦਾਰ ਮਨਪ੍ਰੀਤ ਸਿੰਘ ਇਆਲੀ ਜੀ, ਸਾਰੇ ਇਕਬਾਲ ਸਿੰਘ ਝੁੰਦਾ ਜੀ ਔਰ ਸਾਹਿਬ ਗੁਰਪ੍ਰਤਾਪ ਸਿੰਘ ਵਡਾਲਾ ਜੀ ਔਰ ਬਹੁਤ ਹੀ ਸਤਿਕਾਰਯੋਗ ਸਾਹਿਬ ਪਰਮਿੰਦਰ ਸਿੰਘ ਢੀਂਡਸਾ ਜੀ ਸਾਬਕਾ ਮੰਤਰੀ, ਸਾਹਿਬ ਸੁਰਜੀਤ ਸਿੰਘ ਰਖੜਾ ਜੀ ਸਾਬਕਾ ਮੰਤਰੀ, ਆਈਜੀ ਰਿਟਾਇਰਡ ਸਰ ਅਮਰ ਸਿੰਘ ਜੀ ਚਾਹਲ, ਦਰਜਾ ਸਾਹਿਬ ਤੇਜਾ ਸਿੰਘ ਜੀ ਕਮਾਲਪੁਰ, ਦਰਜਾ ਬਦਰਜਾ ਹੋਰ ਸਾਰੀਆਂ ਸ਼ਖਸੀਅਤਾਂ ਜੋ ਮੰਚ ਤੇ ਵਿਰਾਜਮਾਨ ਨੇ। ਅੱਜ ਦੇ ਇਸ ਮੀਟਿੰਗ ਦੇ ਮੁੱਖ ਪ੍ਰਬੰਧਕ ਸਰਦਾਰ ਸੁਖਮਿੰਦਰ ਸਿੰਘ ਜੀ ਔਲਖ ਸਾਬਕਾ ਐਮਐਲਏ ਸਾਹਿਬ, ਸਰ ਮਨਜੀਤ ਸਿੰਘ ਜੀ ਬੱਪੀਆਣਾ ਜੀ ਔਰ ਸਾਹਿਬ ਮਲਕੀਤ ਸਿੰਘ ਜੀ ਸਮਾਓ ਤੇ ਉਹਨਾਂ ਦੇ ਸਾਰੇ ਸਾਥੀ, ਸਨਮੁਖ ਵਿਰਾਜਮਾਨ ਮੇਰੇ ਬਹੁਤ ਹੀ ਸਤਿਕਾਰਯੋਗ ਭਰਾਵੋ, ਨੌਜਵਾਨੋ, ਮੇਰੀਆਂ ਭੈਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਖੁਸ਼ੀ ਹੈ ਤੇ ਤੁਹਾਨੂੰ ਵਧਾਈ ਹੈ। ਅੱਜ ਆਪਾਂ ਜਿਸ ਮਕਸਦ ਵਾਸਤੇ ਇਸ ਮੀਟਿੰਗ 'ਚ ਆਪਣੇ ਰੁਝੇਵੇਂ ਛੱਡ ਕੇ ਬੈਠੇ ਹਾਂ, ਮਨਾਂ ਵਿੱਚ ਬਹੁਤ ਸਾਰੇ ਖਿਆਲ ਨੇ ਔਰ ਬਹੁਤ ਸਾਰੀਆਂ ਉਹ ਇੱਛਾਵਾਂ ਵੀ ਨੇ ਜਾਣਨ ਦੀਆਂ ਕਿ ਜੋ 2 ਦਸੰਬਰ 2024 ਨੂੰ ਸ੍ਰੀ ਅਕਾਲ ਤਖਤ ਦੀ ਫਸੀਲ ਤੋਂ ਪੰਜ ਸਿੰਘ ਸਾਹਿਬਾਨਾਂ ਨੇ ਜੋ ਹੁਕਮਨਾਮੇ ਸੁਣਾਏ ਸਨ, ਉਹ ਦੁਨੀਆ ਦੇ ਵਿੱਚ ਬੈਠੇ ਸਿੱਖਾਂ ਤੇ ਪੰਜਾਬੀਆਂ ਨੇ ਸੁਣੇ ਔਰ ਉਹਨਾਂ ਦੀ ਲੋੜ ਕਿਉਂ ਪਈ ਸੀ। ਔਰ ਖਾਸ ਤੌਰ ਤੇ ਇੱਕ ਹੁਕਮਨਾਮਾ ਉਹਨਾਂ ਦੇ ਵਿੱਚ ਕਿ ਸ਼੍ਰੋਮਣੀ ਅਕਾਲੀ ਦਲ ਦੀ ਆ ਜਿਹੜੀ ਲੀਡਰਸ਼ਿਪ ਮੌਜੂਦਾ ਚੱਲ ਰਹੀ ਹੈ, ਇਹ ਪਿਛਲੇ ਆਪਣੀਆਂ ਗਲਤੀਆਂ ਤੇ ਗੁਨਾਹਾਂ ਕਾਰਨ ਪੰਥ ਦੀ ਰਾਜਸੀ ਅਗਵਾਈ ਕਰਨ ਦਾ ਨੈਤਿਕ ਅਧਿਕਾਰ ਗਵਾ ਚੁੱਕੇ ਨੇ। ਇਸ ਲਈ ਸ਼੍ਰੋਮਣੀ ਅਕਾਲੀ ਦਲ ਨੂੰ ਪੁਨਰ ਸਰਜੀਤ ਕਰਨ ਵਾਸਤੇ ਆ 7 ਮੈਂਬਰਾਂ ਦੀ ਜ਼ਿੰਮੇਵਾਰੀ ਲਾਈ ਜਾਂਦੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਨਵੇਂ ਸਿਰੇ ਤੋਂ ਭਰਤੀ ਮੈਂਬਰਸ਼ਿਪ ਆਰੰਭ ਕਰਨ। ਇਹ ਲੋੜ ਤਾਂ ਪਈ ਹੈ, ਇਹ ਮੈਂਬਰ ਸਾਹਿਬਾਨ ਆਪਣੀ ਮਰਜ਼ੀ ਨਾਲ ਜਾਂ ਕਿਸੇ ਧੜੇ ਜਾਂ ਹੋਰ ਕਿਸੇ ਪਾਰਟੀ ਦੇ ਫੰਕਸ਼ਨ ਵੱਲੋਂ ਨਹੀਂ ਚੱਲੇ। ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਸਿਰ ਨਿਵਾਉਂਦੇ ਹੋਏ ਉਹਨਾਂ ਵੱਲੋਂ ਲੱਗੀ ਹੈ ਜ਼ਿੰਮੇਵਾਰੀ, ਉਹ ਹੁਕਮਨਾਮੇ ਦੀ ਪਾਲਣਾ ਕਰਦੇ ਹੋਏ ਔਰ ਸਾਰੇ ਪੰਜਾਬ 'ਚ ਹੋਕਾ ਦਿੱਤਾ ਜਾ ਰਿਹਾ ਹੈ। ਔਰ ਜਿੱਥੇ ਜਿੱਥੇ ਵੀ ਗਏ, ਆਪਾਂ ਅੱਜ ਗੂੜ ਮਾਲ ਵਿੱਚ ਬੈਠੇ ਹਾਂ, ਭਾਵੇਂ ਸੰਗਰੂਰ ਹੈ, ਭਾਵੇਂ ਜਲੰਧਰ ਗਏ, ਭਾਵੇਂ ਮਲੇਰਕੋਟਲਾ, ਭਾਵੇਂ ਪਟਿਆਲਾ, ਭਾਵੇਂ ਇੱਕ ਹਲਕਾ ਸਮਰਾਲਾ ਕੱਲਾ, ਇਸੇ ਤਰ੍ਹਾਂ ਤੁਹਾਡੇ ਵਾਂਗੂ ਇਕੱਠ ਸੀ, ਭਾਵੇਂ ਰੋਪੜ ਗਏ ਤੇ ਭਾਵੇਂ ਗੁਰਦਾਸਪੁਰ ਜ਼ਿਲ੍ਹੇ ਮਾਝੇ 'ਚ ਵੀ ਗਏ, ਸੰਗਤਾਂ ਜਾਂ ਤੁਹਾਡੇ ਵਾਂਗੂ ਇੰਨਾ ਉਤਸ਼ਾਹ ਕਿ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜੋ ਹੁਕਮ ਹੋਇਆ, ਕਿਉਂਕਿ ਅਕਾਲੀ ਦਲ ਦਾ ਜੋ ਪਿਛਲੇ ਅਰਸੇ ਦੌਰਾਨ ਲੀਡਰਾਂ ਦੀ ਖੁਦਗਰਜ਼ੀਆਂ ਕਰਕੇ, ਜਾਤੀ ਮੁਫਾਦਾਂ ਕਰਕੇ ਔਰ ਕਹਿ ਲਈਏ ਵੀ ਮਨਮਰਜ਼ੀਆਂ ਦੇ ਕੀਤੇ ਫੈਸਲਿਆਂ ਕਰਕੇ ਵਰਕਰ ਵੀ ਬਹੁਤ ਦੁਖੀ ਸੀ ਤੇ ਪੰਜਾਬ ਦੇ ਲੋਕ ਵੀ ਬੜੇ ਅਸ਼ਾਂਤ ਸਨ। ਔਰ ਹਰ ਇਲੈਕਸ਼ਨ ਲਗਾਤਾਰ ਦੀ ਸਾਜਨਾ, ਉਹਦੀ ਹੋਂਦ ਕਿੱਥੋਂ ਬਣੀ? 1920 ਵਿੱਚ ਜਿਵੇਂ ਹੁਣ ਹਾਲਾਤ ਬਣੇ ਨੇ ਪੰਜਾਬ ਦੇ, ਉਸ ਤੋਂ ਪਹਿਲਾਂ ਇਹ ਹਾਲਾਤ ਬਣ ਚੁੱਕੇ ਸੀ। ਗੁਰੂ ਘਰਾਂ ਦੇ ਵਿੱਚ ਜਿੱਥੇ ਕੁਕਰਮ ਹੋ ਰਿਹਾ ਸੀ, ਮਰਿਆਦਾ ਨਹੀਂ ਸੀ ਚੱਲਦੀ, ਮਹੰਤਾਂ ਦੇ ਕਬਜ਼ੇ ਸੀ, ਮਨਮਾਨੀਆਂ ਹੋ ਰਹੀਆਂ ਸੀ ਔਰ ਕਹਿ ਲਈਏ ਜਾਤੀਆਂ ਜਾਤੀ ਜਾਗੀਰਾਂ ਬਣਾ ਲਈਆਂ ਸੀ, ਉਹਨਾਂ ਨੂੰ ਲਾਂਭੇ ਕਰਨਾ ਸੀ। ਉਹਦੇ ਲਈ ਜ਼ਰੂਰੀ ਸੀ ਕਿ ਬਹੁਤ ਸਾਡੇ ਬਜ਼ੁਰਗ ਸਿਆਣੇ ਉਸ ਸਮੇਂ ਦੇ ਸ੍ਰੀ ਅਕਾਲ ਤਖਤ ਸਾਹਿਬ ਤੇ ਸਿਰ ਜੋੜ ਕੇ ਬੈਠੇ, ਫੈਸਲਾ ਕੀਤਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈਏ। ਨਾਮਜ਼ਦ ਹੋ ਗਈ ਔਰ ਉਸ ਸਮੇਂ ਦੇ ਮਹੰਤਾਂ ਨੂੰ ਹੁਣ ਗੁਰਦੁਆਰਿਆਂ ਦੇ ਗੁਰਦੁਆਰਾ ਸਾਹਿਬਾਨਾਂ ਤੋਂ ਇੱਥੋਂ ਸੇਵਾ ਮੁਕਤ ਕਿਵੇਂ ਕਰੀਏ, ਉਹਦੇ ਲਈ ਇੱਕ ਸ਼ਕਤੀ ਚਾਹੀਦੀ ਸੀ, ਦਲ ਚਾਹੀਦਾ ਸੀ, ਫੋਰਸ ਚਾਹੀਦੀ ਸੀ, ਕਿਉਂਕਿ ਸਮੇਂ ਦੀ ਹਕੂਮਤ ਅੰਗਰੇਜ਼ ਮਹੰਤਾਂ ਦੀ ਪਿੱਠ ਥਾਪੜਦਾ ਸੀ, ਉਹ ਉਹਨਾਂ ਨੇ ਬਿਠਾਏ ਹੋਏ ਸੀ। ਇਸ ਲਈ ਬੜਾ ਔਖਾ ਸੀ ਇਹ ਸੰਘਰਸ਼ ਕਰਨਾ। ਉਹਦੇ ਲਈ ਸ਼੍ਰੋਮਣੀ ਕਮੇਟੀ ਨੇ ਆਪਣੇ ਹੋਂਦ 'ਚ ਆਉਣ ਤੋਂ ਬਾਅਦ ਕਰੀਬ ਮਹੀਨੇ ਬਾਅਦ ਸ਼੍ਰੋਮਣੀ ਅਕਾਲੀ ਦਲ, ਜਿਹਦਾ ਨਾਂ ਪਹਿਲਾਂ ਪੰਥਕ ਸੇਵਕ ਦਲ ਰੱਖਿਆ, ਫਿਰ ਅਕਾਲੀ ਦਲ ਰੱਖਿਆ ਗਿਆ, 1922 ਚ ਆ ਕੇ ਸ਼੍ਰੋਮਣੀ ਅਕਾਲੀ ਦਲ ਬਣਿਆ। ਇਹ ਪਾਰਟੀ ਦਾ ਓਰੀਜਨ ਜਿਹੜਾ ਹੈ ਉਸ ਜਗ੍ਹਾ ਤੋਂ ਹੋਇਆ, ਹੋਂਦ ਉੱਥੇ ਹੈ ਸ੍ਰੀ ਅਕਾਲ ਤਖਤ ਸਾਹਿਬ ਤੇ। ਅਕਾਲੀ ਸ਼ਬਦ ਦੀ ਜਿਹੜੀ ਡੈਫੀਨੇਸ਼ਨ ਹੈ ਉਹ ਸੱਜਣ ਸ਼ਾਇਦ ਨਹੀਂ ਜਾਣਦੇ ਕਿ ਅਕਾਲੀ ਕਹਿੰਦੇ ਕਿਹਨੂੰ ਨੇ। ਅਕਾਲੀ ਕੇਵਲ ਅਕਾਲ ਪੁਰਖ ਨੂੰ ਮੰਨਣ ਵਾਲਾ, ਅਕਾਲੀ ਸ੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤ ਮੀਰੀ ਪੀਰੀ ਦਾ ਧਾਰਨੀ ਹੋ ਕੇ ਚੱਲਣ ਵਾਲਾ, ਅਕਾਲੀ ਗੁਰੂ ਗ੍ਰੰਥ ਸਾਹਿਬ ਦੇ ਫਲਸਫੇ ਤੇ ਅਟੁੱਟ ਵਿਸ਼ਵਾਸ ਰੱਖਣ ਵਾਲਾ, ਉਹ ਅਕਾਲੀ ਕਿਹਾ ਗਿਆ। ਉਹਨਾਂ ਅਕਾਲੀ ਵੀਰਾਂ ਨੇ ਫਿਰ ਅਕਾਲੀ ਸ਼੍ਰੋਮਣੀ ਅਕਾਲੀ ਦਲ ਦੇ ਯੋਧਿਆਂ ਨੇ 5 ਸਾਲ ਖੂਨ ਡੋਲ੍ਹਵਾਂ ਜਿਹੜਾ ਸੰਘਰਸ਼ ਕੀਤਾ, ਆਜ਼ਾਦ ਕਰਾਏ ਗੁਰੂ ਘਰ। ਮੈਂ ਉਸ ਤਫਸੀਲ ਨਾਲ ਜਾਣਾ, ਸਾਰੇ ਉੱਥੇ ਅੱਜ ਜਾਣਦੇ ਹੋ। ਉਹ ਹਾਲਾਤ ਇਹ ਬਣਦੇ ਕਿ ਲੰਮਾ ਸਮਾਂ ਮੈਂ ਉਹ ਵਿਚਾਲਾ ਜਿਹੜਾ ਲੰਘਿਆ ਉਹਦਾ ਲੰਮਾ ਮੈਂ ਨਾ ਜਾਣਾ ਕਿਉਂਕਿ ਸਮਾਂ ਘੱਟ ਹੈ। ਉਹਨਾਂ ਹਾਲਾਤਾਂ ਮੁਤਾਬਕ ਹੁਣ ਕੁਝ ਸਮੇਂ ਤੋਂ ਹਾਲਾਤ ਬਣੇ ਨੇ। ਸਾਡੀ ਜਿਹੜੀ ਉਹ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਦੇ ਵਿੱਚ ਆਪਣਾ ਨਿੱਜੀ ਦਖਲ ਇਹਨਾਂ ਕੁ ਇੱਕ ਪਰਿਵਾਰ ਨੇ ਵਧਾ ਲਿਆ ਕਿ ਉਹਦੇ ਵਿੱਚ ਇੰਨਾ ਦਖਲ ਮਨਮਾਨੀ ਦੇ ਨਾਲ ਉੱਥੇ ਫੈਸਲੇ ਹੁੰਦੇ। ਕਿਸੇ ਪ੍ਰਧਾਨ ਦੀ ਜਾਂ ਬੈਠੇ ਨੇ ਕਮਾਲਪੁਰਾ ਸਾਹਿਬ ਜਾਂ ਹੋਰ ਇਹਨਾਂ ਦੇ ਸਾਥੀ, ਮਨਮਾਨੀ ਨਾਲ ਐਗਜ਼ੈਕਟਿਵ ਦੇ ਫੈਸਲੇ ਕਰਾਏ ਜਾਂਦੇ ਵੀ ਆਹ ਫੈਸਲਾ ਕਰੋ, ਆਏ jathedar ਨੂੰ ਲਾਓ, ਇਹਨੂੰ ਲਾਹ ਦਿਓ। ਇਹ ਤਾਨਾਸ਼ਾਹ ਰਵੱਈਆ, ਸਿੱਧਾ ਦਖਲ ਹੋ ਗਿਆ ਸ਼੍ਰੋਮਣੀ ਕਮੇਟੀ 'ਚ। ਉਹਦਾ ਕਾਰਨ ਕਿ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਵੀ ਬੇਬਸ ਹੋ ਕੇ ਰਹਿ ਗਿਆ। ਸੰਘਰਸ਼ ਕਰਨਾ ਸੀ ਜਿਸਨੇ, ਉਹਨਾਂ ਸਿਧਾਂਤਾਂ ਦੀ ਪਹਿਰੇਦਾਰੀ ਕਰਨੀ ਸੀ, ਉਹ ਆਪ ਨਿੱਜੀ ਮਫਾਦਾਂ ਕਾਰਨ ਆਪ ਉਹਦੇ ਕਾਬਜ ਹੋ ਕੇ ਬਹਿ ਗਏ।
ਵਰਕਰ ਦੇਖਦੇ ਰਹੇ, ਲੀਡਰ ਵਿਚਾਰੇ ਬੜੀਆਂ ਕੋਸ਼ਿਸ਼ਾਂ ਕਰਦੇ ਰਹੇ। ਆ ਸਾਰੀ ਲੀਡਰਸ਼ਿਪ ਬੈਠੀ ਅੱਜ ਦੀ ਨਹੀਂ, 10 ਸਾਲ ਦੀ ਲੱਗੀ ਹੋਈ ਹੈ, ਕਿਉਂਕਿ ਘਰ 'ਚ ਬੈਠ ਕੇ ਪਹਿਲਾਂ ਫੈਸਲਾ ਕਰੀਦਾ, ਉਹਨਾਂ ਨੂੰ ਸਮਝਾਉਣ ਦਾ ਯਤਨ ਕਰੀਦਾ, ਆਪਣੇ ਵੱਲੋਂ ਜ਼ੋਰ ਦੇ ਕੇ ਗੱਲ ਕਹੀਦੀ ਹੈ, ਪਰ ਆਵਾਜ਼ ਨਾ ਸੁਣੀ ਗਈ, ਗੱਲ ਨਾ ਮੰਨੀ ਗਈ। ਅਖੀਰ ਨੂੰ ਇਹ ਫੈਸਲਾ ਜਿਹੜਾ ਅਕਾਲ ਤਖਤ ਸਾਹਿਬ ਤੇ ਹੋਣ ਵਾਸਤੇ ਗਿਆ, ਉਹ ਫੈਸਲਾ ਜਿਹੜਾ ਹੁਣ 2 ਦਸੰਬਰ 2024 ਨੂੰ ਹੋਇਆ, ਤੁਹਾਡੇ ਸਾਰਿਆਂ ਦੇ ਸਾਹਮਣੇ ਹੈ। ਫਿਰ ਬੜੇ ਭੁਲੇਖੇ ਪਾਏ ਗਏ। ਅੱਜ ਵੀ ਜਿਹੜੇ ਆ ਇੱਕ ਜਿਹੜਾ ਮੈਂ ਕਹਾਂ ਵੀ ਭਗੌੜਾ ਦਲ, ਜਿਹਦਾ 12 ਤਰੀਕ ਨੂੰ ਨਵਾਂ ਪ੍ਰਧਾਨ ਉਹਨਾਂ ਨੇ ਬਣਾਉਣਾ ਆਪਣਾ, ਅਕਾਲੀ ਦਲ ਨਹੀਂ, ਉਹ ਕਿਸੇ ਮੌਕੇ ਬਾਦਲ ਦਲ ਬਣਾ ਲਿਆ, ਹੁਣ ਉਹ ਭਗੌੜਾ ਦਲ ਹੈ। ਭਗੌੜਾ ਕਾਹਤੋਂ ਹੈ? ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ। ਚਲੋ ਜੀ, ਅਸੀਂ ਤਾਂ ਮੰਨ ਲਏ, ਹੁਣ ਸਾਨੂੰ ਫਿਰ ਤੁਸੀਂ ਭਗੌੜੇ ਕਹਿੰਦੇ ਹੋ। ਅਸੀਂ ਤਾਂ ਸੇਵਾ ਵੀ ਕਰ ਲਈ, ਪਰ ਸੇਵਾ ਕਰ ਲਈ, ਹਜ਼ੂਰ ਬਾਣੀ ਅੰਦਰ ਕਹਿੰਦੇ ਨੇ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚੇ ਆ, ਗੱਲੀਂ ਅਸੀਂ ਚੰਗੀਆਂ ਅਚਾਰੀ ਬੁਰੀਆਂ, ਮਨੋਂ ਕਸੁੱਧਾਂ ਕਾਲੀਆਂ ਬਾਹਰੋਂ ਚਿਤਵੜੀਆਂ। ਇਹ ਉਹ ਲੋਕ ਨੇ, ਗੱਲਾਂ ਮੋਮੋ ਠਗਣੀ ਦੀਆਂ ਗੱਲਾਂ ਕਹਿੰਦੇ ਨੇ ਅਕਾਲ ਤਖਤ ਨੂੰ ਸਮਰਪਿਤ ਹੈ, ਪਰ ਅਕਾਲ ਤਖਤ ਦੇ ਹੁਕਮਨਾਮੇ ਤੋਂ ਭੱਜੇ ਕੌਣ? ਜਿਸ ਦਿਨ ਦੀ ਅਕਾਲ ਤਖਤ ਸਾਹਿਬ ਦੇ ਹੁਕਮ ਦਾ ਕਮੇਟੀ ਬਣੀ 7 ਮੈਂਬਰੀ, 2 ਮਹੀਨੇ ਚੋਣ ਨਾ ਹੋਣ, ਮੀਟਿੰਗ ਨਾ ਹੋਣ ਦਿੱਤੀ। ਅਸੀਂ ਬੜੀ ਕੋਸ਼ਿਸ਼ ਕੀਤੀ, ਸਰਦਾਰ ਹਰਜਿੰਦਰ ਸਿੰਘ ਧਾਮੀ ਜੋ ਮੁਖੀ ਬਣਾਏ ਸਨ, ਪ੍ਰਧਾਨ ਐਸਜੀਪੀਸੀ, ਨਾ ਮੰਨੇ। ਅਖੀਰ ਨੂੰ ਜਦੋਂ ਕੀਤੀ ਮੀਟਿੰਗ ਕੀਤੀ, ਕਹਿੰਦੇ ਵੀ ਆਪਣਾ ਇਹ ਆਪਾਂ ਜਿਹੜੀ ਉਹਨਾਂ ਨੇ ਭਰਤੀ ਕੀਤੀ ਹੈ ਉਹਦੀ ਆਪਾਂ ਵੈਰੀਫਿਕੇਸ਼ਨ ਕਰ ਲੈਂਦੇ ਹਾਂ। ਪਹਿਲੀ ਗੱਲ ਤਾਂ ਇਹ ਭਗੌੜਾ ਜਿਹੜੀ ਮੈਂ ਬੇਨਤੀ ਕੀਤੀ ਹੈ, ਅਕਾਲ ਤਖਤ ਸਾਹਿਬ ਹੁਕਮ ਸੀ ਕਿ ਇਹ 7 ਮੈਂਬਰੀ ਕਮੇਟੀ ਦੀ ਰਾਹੀਂ ਇਹ ਭਰਤੀ ਆਰੰਭ ਕਰਨਗੇ, ਪਰ ਉਹਨਾਂ ਨੇ ਜਿਹੜੀ ਲੀਡਰਸ਼ਿਪ ਨੈਤਿਕ ਅਧਿਕਾਰ ਗਵਾ ਚੁੱਕੀ ਸੀ, ਜਿਹਦਾ ਐਲਾਨ ਹੁਕਮਨਾਮਾ ਸੀ, ਪਰ ਉਸੇ ਨੈਤਿਕ ਅਧਿਕਾਰ ਗਵਾ ਚੁੱਕੀ ਲੀਡਰਸ਼ਿਪ ਨੇ ਭਰਤੀ ਆਰੰਭ ਕਰਤੀ ਆਪਣੀ ਮਰਜ਼ੀ ਨਾਲ। ਲਗਾਤਾਰ ਕਰਦੇ ਰਹੇ, ਕੋਈ ਨਹੀਂ ਸੁਣੀ। ਬਥੇਰਾ ਕੋਸ਼ਿਸ਼ ਕੀਤੀ ਵੀ ਇਹ ਨਾ ਕਰੋ, ਮੀਟਿੰਗ ਨਾ ਹੋਣ ਦਿੱਤੀ। ਮੀਟਿੰਗ ਹੋਈ, ਲੰਮਾ ਗੱਲ ਹੈ, ਮੈਂ ਉਸ ਪਾਸੇ ਨਾ ਜਾਵਾਂ। ਅਖੀਰ ਨੂੰ 2 ਸੱਜਣ ਅਸਤੀਫਾ ਦੇ ਗਏ। ਹੁਣ ਉਹ ਰੌਲਾ ਪਾਉਂਦੇ ਨੇ, ਲੋਕਾਂ 'ਚ ਗਲਤ ਭਰਮ ਭੁਲੇਖਾ ਜੋ ਪੈਦਾ ਕੀਤਾ ਜਾ ਰਿਹਾ। ਕਹੋ ਜੀ, 7 ਮੈਂਬਰੀ ਕਮੇਟੀ ਬਣਾਈ ਸੀ, ਇਹ ਤਾਂ ਨਿਗਰਾਨ ਕਮੇਟੀ ਸੀ, 5 ਮੈਂਬਰੀ ਤਾਂ ਕੋਈ ਕਮੇਟੀ ਨਹੀਂ ਸੀ। ਜੇ 7 ਵਿੱਚੋਂ 2 ਸੱਜਣ ਰਿਜ਼ਾਈਨ ਕਹਿ ਦੇਣ ਤੇ 5 ਰਹਿ ਗਏ ਤੇ ਬਾਕੀ ਡਿਫੰਕਟ ਹੋ ਗਈ, ਭੰਗ ਹੋ ਗਈ। ਉਹਨਾਂ ਦੀ ਕੋਈ ਆਪਣੀ ਹਰੇਕ ਦੀ ਅਕਾਲ ਤਖਤ ਸਾਹਿਬ ਵੱਲੋਂ ਨਾਂ ਲੈ ਕੇ ਬਣਾਏ ਗਏ ਨੇ। ਇਹ ਨਹੀਂ ਵੀ ਇੱਕ ਜਿਹੜਾ ਮੁਖੀ ਆ ਉਹਦੀ ਮਰਜ਼ੀ ਨਾਲ ਕਮੇਟੀ ਬਣੀ ਆ। ਇਸ ਲਈ ਭਰਾਵੋ, ਇਹ ਵੀ ਭੁਲੇਖਾ ਪੈਦਾ ਕੀਤਾ ਜਾ ਰਿਹਾ। ਇਹਨਾਂ ਗੱਲਾਂ ਤੋਂ ਸੁਚੇਤ ਹੋ ਕੇ, ਇਹਨਾਂ ਗੱਲਾਂ ਤੇ ਤੁਸੀਂ ਸਾਰੇ ਸਮਝਦੇ ਵੀ ਹੋ, ਪਰ ਇੱਕ ਗੱਲ ਆਖਰ ਦੇ ਵਿੱਚ ਕਹਿ ਕੇ ਮੈਂ ਆਪਣੀ ਬੇਨਤੀ ਸਮਾਪਤ ਕਰਾਂ। ਅੱਜ ਹਾਲਾਤ ਇਹ ਬਣ ਗਏ ਨੇ, ਜਿੱਥੇ ਜਿੱਥੇ ਵੀ ਆਵਾਜ਼ ਇਸ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ, ਜਾਂ ਜ਼ਿੰਮੇਵਾਰੀ ਲਾਈ ਜਾਂ ਸੇਵਾ ਲਾਈ ਇਹ ਭਰਤੀ ਕਮੇਟੀ ਜਾਂਦੀ ਹੈ ਤਾਂ ਸੰਗਤਾਂ ਤੁਹਾਡੇ ਵਾਂਗੂ ਉਮੜ ਕੇ ਆਉਂਦੀਆਂ ਨੇ। ਉਹਨਾਂ 'ਚ ਤੌਖਲੇ ਪੈਦਾ ਹੋ ਗਏ ਔਰ ਉਹਨਾਂ ਨੇ ਕਿਹਾ ਜਲਦੀ ਜਲਦੀ ਆਪਣਾ ਪ੍ਰਧਾਨ ਝੂਠਾ ਸੱਚਾ ਬਣਾ ਲਈਏ। ਕਹਿੰਦੇ ਜੀ ਹੁਣ ਅਸੀਂ ਪਹਿਲਾਂ 35 ਲੱਖ ਫਿਰ 27 ਲੱਖ ਦੀ ਭਰਤੀ ਕਰ ਲਈ ਜੀ, ਕੋਈ ਭਾਈ ਵੀ 97 ਲੱਖ ਦੀ ਕਰ ਲਓ, ਕਾਗਜ਼ਾਂ ਜੋ ਮਰਜ਼ੀ ਕਰੀ ਜਾਓ। ਉਹ ਅਕਾਲੀ ਦਲ ਨਹੀਂ, ਉਹ ਭਗੌੜਾ ਦਲ ਹੈ। ਸ਼੍ਰੋਮਣੀ ਅਕਾਲੀ ਦਲ ਜਿਹੜਾ 1920 'ਚ ਬਣਿਆ ਸੀ, ਅਕਾਲ ਤਖਤ ਦੇ ਹੁਕਮ ਮੁਤਾਬਕ ਉਹਦੀ ਪੁਨਰ ਸਰਜੀਤੀ ਆਹ ਜਿਹੜੀ ਪੰਜ ਮੈਂਬਰੀ ਕਮੇਟੀ ਰਾਹੀਂ ਭਰਤੀ ਆਰੰਭ ਕੀਤੀ ਹੈ ਤੁਸੀਂ ਕਰਨੀ ਹੈ, ਉਹ ਮੁੜ ਸਰਜੀਤ ਹੋਣਾ, ਉਹ ਤੇ ਸਾਰੇ ਡਟ ਕੇ ਪਹਿਰਾ ਦਿਓ। ਇਹ ਤੁਹਾਡੇ ਚਰਨਾਂ 'ਚ ਬੇਨਤੀ ਕਰਨ ਵਾਸਤੇ ਆਇਆ ਤਾਂ ਕਿ ਸ਼੍ਰੋਮਣੀ ਅਕਾਲੀ ਦਲ ਉਹੀ ਸਿਧਾਂਤਾਂ ਵਾਲਾ ਕਿ ਇੱਕ ਲਹਿਰ ਪੈਦਾ ਹੋਵੇ ਸੇਵਾ ਦੀ, ਕੁਰਬਾਨੀਆਂ ਦੀ ਔਰ ਤਿਆਗ ਦੀ। ਇਹ ਸਾਡਾ ਮੁੱਢਲੇ ਅਸੂਲ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹ ਆਪਣੇ 'ਚ ਭਰ ਕੇ ਸੇਵਾ ਲਈ ਸਾਰੇ ਅੱਗੇ ਆਓ। ਹਰ ਘਰ ਦੇ ਵਿੱਚੋਂ ਮੈਂਬਰ ਬਣੇ, ਇੱਕ ਨਹੀਂ ਜਿਹਦੀ 18 ਸਾਲ ਦੀ ਆਜੂ ਸਾਡੀ ਬੱਚੀ ਹੈ ਜਾਂ ਨੌਜਵਾਨ ਬੱਚਾ ਹੈ, ਬਜ਼ੁਰਗ ਹੈ ਭਾਵੇਂ, ਸਾਰੇ ਇਹਦੇ ਮੈਂਬਰ ਬਣੋ, ਸ਼ਕਤੀ ਬਣੋ। ਦਲ ਦਾ ਮਤਲਬ ਹੈ ਸ਼ਕਤੀ ਹੈ, ਉਹ ਫੋਰਸ ਹੈ, ਉਹ ਬਣ ਕੇ ਆਪਾਂ ਜਿਹੜੀ ਆਉਣ ਵਾਲਾ ਸਮਾਂ ਉਹ ਗੁਰੂ ਘਰਾਂ ਦੀ ਸੇਵਾ ਆ। ਥੋੜੇ ਸਮੇਂ ਬਾਅਦ ਐਸਜੀਪੀਸੀ ਦੀਆਂ ਚੋਣਾਂ ਵੀ ਹੋਣੀਆਂ ਨੇ, ਉਹਦੇ ਵਾਸਤੇ ਚੰਗੇ ਕਿਰਦਾਰ ਦੇ ਜਿਹੜੇ ਸਾਡੇ ਸੱਜਣ ਨੇ, ਗੁਰਮੁਖ ਸੱਜਣ ਨੇ, ਉਹਨਾਂ ਨੂੰ ਤੁਸੀਂ ਖੜੇ ਕਰੋ ਔਰ ਉਹਨਾਂ ਨੂੰ ਅੱਗੇ ਲਿਆਓ ਤਾਂ ਕਿ ਜਿਹੜਾ ਨਿਗਾਰ ਆ ਗਿਆ। ਅੱਜ ਦਿੱਲੀ ਦੀ ਸਰਕਾਰ ਨਾ ਸ਼੍ਰੋਮਣੀ ਕਮੇਟੀ ਦੀ ਸੁਣਦੀ ਹੈ, ਅਕਾਲੀ ਦਲ ਦੀ ਉਹਨਾਂ ਨੂੰ ਕੋਈ ਪਰਵਾਹ ਨਹੀਂ, ਕਿਉਂਕਿ ਕਮਜ਼ੋਰ ਬੰਦੇ ਦੀ ਕੋਈ ਗੱਲ ਨਹੀਂ ਸੁਣਦਾ। ਅੱਖ ਝੱਕ ਪਾ ਕੇ ਕੋਈ ਲੀਡਰ ਬਣ ਨਹੀਂ ਸਕਿਆ ਔਰ ਕਿਉਂਕਿ ਸਾਰੇ ਦਾਗਦਾਰ ਨੇ, ਸਾਰਿਆਂ 'ਚ ਕਮਜ਼ੋਰੀਆਂ ਨੇ। ਆਓ ਸ਼ਕਤੀ ਬਣੋ। ਇਹਨਾਂ ਆਗੂਆਂ ਨੂੰ ਜਿਹੜੇ ਤੁਹਾਡੀ ਇੱਛਾ ਮੁਤਾਬਕ ਬਣਨਗੇ, ਭਰਤੀ ਤੋਂ ਬਾਅਦ ਡੈਲੀਗੇਟ ਚੁਣਨਗੇ, ਆਪਣੇ ਅਗਵਾਈ ਕਰਨਗੇ, ਆਪਾਂ ਉਹਨਾਂ ਦਾ ਸਾਥ ਦਈਏ ਤਾਂ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਸ਼ਕਤੀ ਪੰਜਾਬ 'ਚ ਜੋ ਪੰਥ ਅਤੇ ਪੰਜਾਬ ਦੀ ਆਵਾਜ਼ ਬਣ ਕੇ ਨਿਕਲੇਗਾ। ਉਹਦੇ ਲਈ ਤੁਹਾਨੂੰ ਸਾਰਿਆਂ ਨੂੰ ਗੁਜ਼ਾਰਿਸ਼ ਹੈ ਕਿ ਇਹਤੇ ਡਟ ਕੇ ਪਹਿਰਾ ਦਈਏ। ਤੁਹਾਡਾ ਸਾਰਿਆਂ ਦਾ ਧੰਨਵਾਦ, ਜੀ ਆਇਆਂ। ਸਾਰੀ ਲੀਡਰਸ਼ਿਪ ਦਾ ਵੀ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਆਓ ਜੀ।